ਦੋਸਤੋ, ਅੱਜ ਗੱਲ ਕਰਾਂਗੇ ਧਾਤ ਦੀ, ਧਾਤੂ ਦੀ। ਜਦੋਂ ਆਪਾਂ ਗੱਲ ਕਰਦੇ ਹਾਂ ਨਾ ਆਯੁਰਵੇਦ 'ਚ ਕਿਤੇ ਵੀ ਧਾਤ ਸ਼ਬਦ ਆਉਂਦਾ ਜਾਂ ਧਾਤੂ ਆਉਂਦਾ, ਉਹਦੇ ਕਈ ਮਤਲਬ ਹੋ ਜਾਂਦੇ ਨੇ, ਪਰ ਆਮ ਜਦੋਂ ਅਸੀਂ ਸਮਝਣ ਲਈ ਗੱਲ ਕਰਦੇ ਹਾਂ ਤਾਂ ਵੀਰੇ ਤੋਂ ਸੰਬੰਧ ਹੁੰਦਾ ਧਾਤੂ ਦਾ, ਧਾਤ ਦਾ, ਧਾਤੂ ਪੌਸ਼ਟਿਕ ਚੂਰਨ, ਮਤਲਬ ਜਿਹੜਾ ਵੀਰੇ ਨੂੰ ਪੌਸ਼ਟਿਕ ਕਰਦਾ ਉਹ ਤੋਂ ਮਤਲਬ ਹੋ ਜਾਂਦਾ ਹੈ। ਮੈਂ ਕਈ ਨੁਸਖੇ ਵੀ ਦੱਸੇ ਨੇ। ਮੈਂ ਤੁਹਾਡਾ ਆਪਣਾ ਵੈਦ ਸ਼ਿਵ ਕੁਮਾਰ, ਸਾਨੀਪੁਰ ਰੋਡ ਸਰਹਿੰਦ ਤੋਂ। ਦੋਸਤੋ, ਮੈਂ ਇੱਕ ਬੇਨਤੀ ਵੀਡੀਓ ਦੇ ਸ਼ੁਰੂ 'ਚ ਕਰਦਾ, ਜਿਹੜੇ ਨਾ ਬਹੁਤ ਚਿਕਨੀਆਂ ਚੁੱਪੜੀਆਂ ਗੱਲਾਂ ਇਸ ਮਾਮਲੇ 'ਚ ਖਾਸ ਕਰਕੇ ਸੈਕਸ ਦੇ ਸੰਬੰਧ ਦੇ ਵਿੱਚ ਸੁਣਦੇ ਨੇ ਜਾਂ ਰੀਲਾਂ ਸੁਣਦੇ ਨੇ, ਉਹਨਾਂ ਲਈ ਇਹ ਵੀਡੀਓ ਨਹੀਂ। ਜਿਹੜੇ ਸੁਹਿਰਦ ਨੇ, ਆਪਣੇ ਆਪ ਨੂੰ ਤੰਦਰੁਸਤ ਕਰਨ ਲਈ ਜਿਹੜੇ ਸ਼ੌਂਕ ਰੱਖਦੇ ਨੇ, ਜਿਨ੍ਹਾਂ ਨੂੰ ਪਤਾ ਵੀ ਸਹੀ ਆਯੁਰਵੇਦ ਕੀ ਆ, ਉਹਨਾਂ ਲਈ ਹੈ ਇਹ ਵੀਡੀਓ। ਬਾਕੀ ਲੋਕ ਟਾਈਮ ਨਾ ਖਰਾਬ ਕਰਨ, ਕਿਉਂਕਿ ਇਹਦੇ ਵਿੱਚ ਕੁਝ ਇਦਾਂ ਦਾ ਨਹੀਂ ਦੱਸਿਆ ਹੋਊਗਾ ਵੀ ਆਹ ਖਾ ਲਓ, ਤੁਸੀਂ ਇਦਾਂ ਕਰ ਸਕਦੇ ਹੋ। ਉਹ ਗੰਦੀ ਭਾਸ਼ਾ ਮੈਨੂੰ ਨਹੀਂ ਆਉਂਦੀ। ਸੋ ਆਪਾਂ ਗੱਲ ਕਰੀਏ ਆਪਣੇ ਵਿਸ਼ੇ ਤੇ। ਜਦੋਂ ਅਸੀਂ ਧਾਤੂ ਦੀ ਗੱਲ ਕਰਦੇ ਹਾਂ, ਵੀਰੇ ਦੀ ਗੱਲ ਕਰਦੇ ਹਾਂ, ਸਭ ਤੋਂ ਉੱਤਮ ਸ਼੍ਰੇਣੀ ਦੇ ਵਿੱਚ ਇਹਨੂੰ ਆਯੁਰਵੇਦ ਨੇ ਰੱਖਿਆ। ਬਾਜੀਕਰਨ ਰੋਗ, ਜਦੋਂ ਵਾਜੀਕਰਨ ਪ੍ਰਕਰਨ ਆਉਂਦਾ ਆਯੁਰਵੇਦ ਦੇ ਵਿੱਚ, ਤਾਂ ਉਹਦੇ ਵਿੱਚ ਬਹੁਤ ਸਾਰੀਆਂ ਔਸ਼ਧੀਆਂ ਦੱਸੀਆਂ ਨੇ। ਉਹਦੇ ਵਿੱਚੋਂ ਬਹੁਤ ਸਾਰੀਆਂ ਅਸੀਂ ਬਹੁਤ ਸਾਲਾਂ ਤੋਂ ਵਰਤੀਆਂ ਵੀ ਨੇ। ਅੱਜ ਮੈਂ ਜਿਹੜੀ ਤੁਹਾਨੂੰ ਔਸ਼ਧੀ ਦੱਸੂਗਾ ਉਹ ਇੰਨੀ ਕੁ ਕਾਰਗਰ ਹੋਊਗੀ ਵੀ ਤੁਹਾਨੂੰ ਦੁਬਾਰੇ ਵੀਰੇ ਦੇ ਸੰਬੰਧ ਦੇ ਵਿੱਚ, ਨੋਟ ਕਰ ਲਓ ਇਹ ਗੱਲ ਨੂੰ, ਇਹ ਵੀਰੇ ਦੇ ਸੰਬੰਧ 'ਚ ਬਣਾ ਰਹੇ ਹਾਂ, ਵੀਰੇ ਦੀ ਕੁਆਲਿਟੀ ਵਧਾਉਣ ਵਾਸਤੇ, ਸ਼ੁਕਰਾਣੂ ਵਧਾਉਣ ਵਾਸਤੇ, ਸੀਮਨ ਨੂੰ ਵਧਾਉਣ ਵਾਸਤੇ, ਜਿਨ੍ਹਾਂ ਦਾ ਸੀਮਨ ਬਿਲਕੁਲ ਪਤਲਾ ਹੋ ਗਿਆ, ਪਾਣੀ ਵਰਗਾ ਵੀਰੇ ਹੋ ਗਿਆ, ਉਹਨਾਂ ਵਾਸਤੇ ਵੀਡੀਓ, ਇਹ ਫਾਰਮੂਲਾ ਜ਼ਿੰਦਗੀ ਭਰ ਕੰਮ ਆਊਗਾ। ਤੇ ਉਹ ਖਾ ਕੇ ਬਿਲਕੁਲ ਇਹਦੇ 'ਚ ਵੀ ਉਹੀ ਆ, ਪਰ ਇਹਨੂੰ ਥੋੜਾ ਟਾਈਮ ਲੱਗਦਾ, ਧਾਤੂ ਨਿਰਮਾਣ ਹੋਣ ਨੂੰ 45 ਦਿਨ ਲੱਗ ਜਾਂਦੇ ਨੇ। ਤੁਸੀਂ ਪਹਿਲਾਂ ਟੈਸਟ ਕਰਾ ਲਿਓ, 45 ਦਿਨ ਖਾਣ ਤੋਂ ਬਾਅਦ ਟੈਸਟ ਕਰਾ ਲਿਓ, ਤਾਂ ਮਹਾਰਾਜ ਤੁਹਾਡੇ ਤੇ ਕਿਰਪਾ ਕਰਨਗੇ, ਸ਼ਫਾ ਬਖਸ਼ਣਗੇ ਜਦੋਂ ਤੁਸੀਂ ਇਸ ਰੋਗ ਲਈ ਸੁਹਿਰਦ ਹੋਵੋਗੇ। ਤੇ ਨਾਲ ਮੈਂ ਜਿਹੜੇ ਪਰਹੇਜ਼ ਦੱਸੂਗਾ, ਤੁਸੀਂ ਉਹ ਪਰਹੇਜ਼ ਰੱਖਣੇ ਨੇ। ਸੋ ਆਪਾਂ ਗੱਲ ਸ਼ੁਰੂ ਕਰੀਏ। ਪਹਿਲਾਂ ਤਾਂ ਤੁਸੀਂ ਸਮਝ ਲਓ ਵੀਰੇ ਦਾ ਨਿਰਮਾਣ ਕਿਵੇਂ ਹੁੰਦਾ। ਜਦੋਂ ਸਪਤ ਧਾਤੂ ਦੀ ਅਸੀਂ ਗੱਲ ਕਰਦੇ ਹਾਂ, ਰਸ, ਰਕਤ, ਮਾਂਸ, ਮੇਦ, ਅਸਥੀ, ਮੱਜਾ, ਸ਼ੁਕਰ, ਸਭ ਤੋਂ ਉੱਤਮ ਸ਼੍ਰੇਣੀ 'ਚ ਰੱਖਿਆ ਗਿਆ ਸ਼ੁਕਰ। ਦੇਖੋ, ਇਹ ਸਾਡੇ ਸੁੱਖ ਦਾ ਸਾਧਨ ਆ, ਸ਼ੁਕਰ ਆ ਜਿਹੜਾ ਸਾਡਾ। ਜੇ ਅਸੀਂ ਕਿਸੇ ਜੋਤਸ਼ੀ ਨੂੰ ਪੁੱਛਾਂਗੇ ਜਾਂ ਜੋਤਿਸ਼ ਦੇ ਵਿੱਚ ਜਾਵਾਂਗੇ, ਜਾਂ ਮੈਂ ਕਈ ਵਾਰ ਆਚਾਰਿਆ ਜੀ ਨਾਲ ਗੱਲ ਕਰਦਾ, ਤਾਂ ਉਹ ਕਹਿੰਦੇ ਨੇ ਜੇ ਬੰਦੇ ਦਾ ਸ਼ੁੱਕਰ ਸਟਰੋਂਗ ਆ ਨਾ, ਤਾਂ ਉਹਦੇ ਕੋਲੇ ਸਾਰੇ ਸੁੱਖ ਸਾਧਨ ਹੋਣਗੇ।
ਉਹਦੇ ਕੋਲੇ ਪੈਸਾ ਵੀ ਹੋਊਗਾ, ਉਹਦੇ ਕੋਲੇ ਗੱਡੀਆਂ ਕਾਰਾਂ ਵੀ ਹੋਣਗੀਆਂ, ਲਗਜ਼ਰੀ ਲਾਈਫ ਵੀ ਹੋਊਗੀ। ਇਸ ਕਰਕੇ ਸ਼ੁੱਕਰ ਨੂੰ ਅਧਿਆਤਮਿਕ ਤੌਰ ਤੇ ਵੀ ਮਹੱਤਤਾ ਦਿੱਤੀ ਵੀ ਆ। ਉਹਦੇ ਚਿਹਰੇ ਤੇ ਤੇਜ਼ ਹੋਊਗਾ, ਕਾਂਤੀ ਹੋਊਗੀ, ਤੁਸੀਂ ਅੱਖਾਂ 'ਚ ਪਾ ਕੇ ਅੱਖਾਂ ਗੱਲ ਨਹੀਂ ਕਰ ਸਕੋਗੇ। ਪਰ ਹੋ ਕੀ ਰਿਹਾ, ਵੀਰੇ ਦਾ ਨਾਸ਼ ਅਸੀਂ ਅਣਜਾਣਪੁਣੇ 'ਚ ਇੰਨਾ ਕੁ ਕਰ ਦਿੰਦੇ ਆ ਵੀ ਬਾਅਦ ਦੇ ਵਿੱਚ ਅਸੀਂ ਸੋਚਦੇ ਹਾਂ ਵੀ ਯਾਰ ਆਹ ਕੀ ਹੋ ਗਿਆ, ਚਿਹਰੇ ਤੇ ਤੇਜ਼ ਨਹੀਂ ਰਹਿੰਦਾ, ਧੁੱਪ 'ਚ ਜਾਂਦੇ ਹਾਂ ਤਾਂ ਅੱਖਾਂ 'ਚੋਂ ਜਲਣ ਆਉਣੀ ਸ਼ੁਰੂ ਹੁੰਦੀ ਆ, ਯਾਦਦਾਸ਼ਤ ਸਾਡੀ ਕਮਜ਼ੋਰ ਹੋ ਜਾਂਦੀ ਆ, ਕਈਆਂ ਨੂੰ ਤਾਂ ਐਂਜ਼ਾਈਟੀ ਇਸ ਕਦਰ ਹੋ ਜਾਂਦੀ ਆ ਜੇ ਵਿਆਹ ਦਾ ਨਾਂ ਵੀ ਲਿਆ ਜਾਂਦਾ ਤਾਂ ਉਹ ਡਰ ਜਾਂਦੇ ਨੇ। ਕਾਰਨ ਕੀ ਆ ਵੀ ਸ਼ੁੱਕਰ ਹੈ ਨਹੀਂ, ਖਜ਼ਾਨਾ ਖਤਮ ਹੋ ਗਿਆ ਅੰਦਰੋਂ। ਹੱਥਾਂ ਪੈਰਾਂ 'ਚੋਂ ਸੇਕ ਨਿਕਲੂਗਾ, ਪਿਸ਼ਾਬ ਦੇ ਵਿੱਚ ਜਲਣ ਆਉਣੀ ਸ਼ੁਰੂ ਹੋ ਜਾਊਗੀ, ਪੈਰਾਂ 'ਚੋਂ ਸੇਕ ਨਿਕਲੂਗਾ, ਕਮਜ਼ੋਰੀ ਇਸ ਕਦਰ ਹੋ ਜਾਂਦੀ ਆ ਵੀ 5 ਮਿੰਟ ਖੜ੍ਹ ਕੇ ਕੰਮ ਕਰਨਾ ਪੈ ਜਾਵੇ ਤਾਂ ਜਾਨ ਨੂੰ ਬਣ ਜਾਂਦੀ ਆ, ਕੰਸਟ੍ਰੇਸ਼ਨ ਘਟ ਜਾਂਦੀ ਆ, ਕਿਸੇ ਕੰਮ ਦੇ ਵਿੱਚ ਧਿਆਨ ਨਹੀਂ ਲੱਗਦਾ।
ਕਮਜ਼ੋਰੀ। ਪਤਲਾ ਹੋਣ ਨਾਲ ਵੀਰਯ ਧਾਤ ਜਾਣ ਲੱਗ।
ਤੇ ਉਹ ਤੋਂ ਬਾਅਦ ਜਦੋਂ ਫਿਰ ਵੀਰੇ ਬਹੁਤ ਪਤਲਾ ਹੋ ਜਾਂਦਾ ਤਾਂ ਫਿਰ ਧਾਤ ਜਾਣੀ ਸ਼ੁਰੂ ਹੋ ਜਾਂਦੀ ਆ। ਅੱਜ ਆਪਾਂ ਉਸੇ ਤੇ ਮੈਂ ਤੁਹਾਨੂੰ ਜ਼ਿਆਦਾ ਸਮਾਂ ਤੁਹਾਡਾ ਨਾ ਲਵਾਂ, ਕਿਉਂਕਿ ਅਲਾਮਤਾਂ ਮੈਂ ਕਈ ਵਾਰ ਪਹਿਲਾਂ ਵੀ ਆਪ ਜੀ ਦੇ ਰੂਬਰੂ ਕਰ ਚੁੱਕਿਆ। ਕਰਨਾ ਕੀ ਆ, ਬਹੁਤ ਸਰਲ ਔਸ਼ਧੀ ਦੱਸੂਗਾ ਤੁਹਾਨੂੰ, ਬਣਾ ਲਿਓ ਘਰੇ ਇਹਨੂੰ ਤਰੀਕੇ ਨਾਲ। ਕੌਂਚ ਦੇ ਬੀਜ ਲੈ ਲੈਣੇ ਨੇ ਅਸੀਂ, ਇਹ ਲੈ ਲਿਓ ਤੁਸੀਂ ਫਿਰ ਅੱਧਾ ਕੁ ਕਿੱਲੋ, ਅੱਧਾ ਕਿੱਲੋ ਕੌਂਚ ਦੇ ਬੀਜ ਲੈ ਕੇ ਦੇਸੀ ਗਾਂ ਦਾ ਸ਼ੁੱਧ ਦੁੱਧ ਲੈ ਆਇਓ। ਦੁੱਧ ਲਿਆ ਕੇ ਉਹਦੇ ਵਿੱਚ ਕੌਂਚ ਦੇ ਬੀਜ ਭਿਉਂ ਕੇ ਰੱਖ ਦਿਓ ਰਾਤ ਨੂੰ, ਸਵੇਰੇ ਉਹਨੂੰ ਉਬਾਲ ਦਿਓ, ਉਬਾਲ ਕੇ ਉਹਨਾਂ ਨੂੰ ਬਾਹਰ ਕੱਢ ਕੇ ਧੁੱਪ 'ਚ ਸੁੱਕਣੇ ਪਾ ਦਿਓ। ਜਦੋਂ ਸੁੱਕ ਗਏ ਥੋੜ੍ਹੇ ਜਿਹੇ, ਉਹਦੇ ਉੱਪਰੋਂ ਛਿਲਕਾ ਉਤਾਰ ਕੇ ਫੇਰ ਸੁਕਾ ਲਿਓ, ਚੰਗੀ ਤਰ੍ਹਾਂ ਸੁਕਾ ਲੈਣੇ ਨੇ। ਫਿਰ ਸੁਕਾਉਣ ਤੋਂ ਬਾਅਦ ਉਹਨਾਂ ਦਾ ਪਾਊਡਰ ਬਣਾਉਣਾ ਸ਼ੁਰੂ ਕਰਨਾ, ਪਰ ਉਹਦੇ ਵਿੱਚ ਜਿਹੜੀਆਂ ਹੋਰ ਔਸ਼ਧੀਆਂ ਨੇ ਉਹ ਆਪਾਂ ਨਾਲ ਦੀ ਨਾਲ ਹੀ ਪਾ ਲਾਂਗੇ। ਅੱਧਾ ਕਿੱਲੋ ਕੌਂਚ ਦੇ ਬੀਜ ਲਏ ਨੇ, 250 ਗ੍ਰਾਮ ਲੈ ਲਿਓ ਸਫੈਦ ਮੁਸਲੀ, 100 ਗ੍ਰਾਮ ਲੈ ਲਿਓ ਮੁਸਲੀ ਕਾਲੀ, 100 ਗ੍ਰਾਮ ਲੈ ਲਿਓ ਮੁਸਲੀ ਸੇਮਲ, ਸਿੰਮਲ ਮੁਸਲੀ, 50 ਗ੍ਰਾਮ ਇਹਦੇ ਵਿੱਚ ਪੈਣੀ ਆ ਛੋਟੀ ਇਲਾਇਚੀ, 50 ਗ੍ਰਾਮ ਇਹਦੇ ਵਿੱਚ ਪੈਣਾ ਗੋਖਰੂ,
ਅਸ਼ਵਗੰਧਾ।
100 ਗ੍ਰਾਮ ਅਸ਼ਵਗੰਧਾ, 100 ਗ੍ਰਾਮ ਸ਼ਤਾਵਰ ਤੇ 5 ਗ੍ਰਾਮ ਇਹਦੇ ਵਿੱਚ ਕੇਸਰ ਪੈ ਜਾਣਾ ਤੇ 50 ਗ੍ਰਾਮ ਇਹ ਪੈ ਜਾਣੀ ਆ ਭਸਮ ਵੰਗ, ਕੁਸ਼ਤਾ ਵੰਗ, ਕੁਸ਼ਤਾ ਕਲੀ ਵੀ ਇਹਨੂੰ ਕਿਹਾ ਜਾਂਦਾ। ਇਹ ਕਿਸੇ ਕੰਪਨੀ ਦਾ ਖਰੀਦ ਲਿਓ, ਬੇਨਤੀ ਇਹ ਆ, ਕਿਉਂਕਿ ਬਹੁਤ ਕੰਮ ਗਲਤ ਹੋ ਜਾਂਦਾ ਜਦੋਂ ਅਸੀਂ ਖੁੱਲੀਆਂ ਭਸਮਾਂ ਲਿਆ ਕੇ ਪਾ ਲੈਂਦੇ ਹਾਂ। ਕਿਸੇ ਬ੍ਰਾਂਡ ਦੀ ਮੈਂ ਨਾਮ ਨਹੀਂ ਲਊਂਗਾ, ਅਸੀਂ ਵੀ ਬਣਾਉਂਦੇ ਹਾਂ, ਪਰ ਕਿਸੇ ਵਧੀਆ ਕੰਪਨੀ ਦੀ ਹੈ ਨਾ, ਉਹ ਲੈ ਲਿਓ ਯਾਰ ਤੁਸੀਂ। ਫਿਰ ਇਹਨਾਂ ਸਾਰੀਆਂ ਔਸ਼ਧੀਆਂ ਨੂੰ ਕੁੱਟ ਕੇ ਇਹਦੇ ਵਿੱਚ ਭਸਮ ਮਿਲਾ ਲਿਓ, ਚੰਗੀ ਤਰ੍ਹਾਂ ਮਿਲਾ ਲੈਣੀ ਹੈ ਭਸਮ। ਤੇ ਮਿਲਾਉਣ ਤੋਂ ਬਾਅਦ ਮਿਸ਼ਰੀ ਦਾ ਪਾਊਡਰ ਕਰਕੇ ਇਹਦੇ ਵਿੱਚ ਤਕਰੀਬਨ 250 ਗ੍ਰਾਮ ਮਿਸ਼ਰੀ ਪਾ ਲੈਣੀ ਆ ਅਸੀਂ ਨੇ। ਧਾਗੇ ਵਾਲੀ ਮਿਸ਼ਰੀ ਪਾ ਲਓ ਜਾਂ ਜਾਪਾਨੀ ਮਿਸ਼ਰੀ ਆਉਂਦੀ ਆ ਬਰੀਕ, ਉਹ ਪਾ ਸਕਦੇ ਹੋ। ਪਾ ਕੇ ਇਹਨੂੰ ਐਨ ਪਾਊਡਰ ਬਣਾ ਕੇ ਮਹਿਫੂਜ਼ ਕਰਕੇ ਰੱਖ ਲੈਣਾ ਅਸੀਂ ਨੇ, ਡੱਬੇ ਦੇ ਵਿੱਚ ਪਾ ਲੈਣਾ। ਪਾਉਣ ਤੋਂ ਬਾਅਦ ਇੱਕ ਚਮਚ ਪੂਰਾ ਭਰ ਕੇ ਸਵੇਰੇ ਛਕਣਾ, ਇੱਕ ਚਮਚ ਛਕਣਾ ਸ਼ਾਮ ਨੂੰ। ਦੁੱਧ ਲੈਣਾ, ਦੁੱਧ ਥੋੜ੍ਹਾ ਜਿਹਾ ਪਤਲਾ ਲੈਣਾ, ਦੁੱਧ ਨੂੰ ਉਬਾਲ ਕੇ ਫੈਂਟ ਕੇ ਉਹਦੇ ਨਾਲ ਲੈਣਾ ਇਹਨੂੰ। ਤੁਸੀਂ ਦੇਖੋਗੇ ਚੰਦ ਦਿਨਾਂ ਦੇ ਵਿੱਚ ਤੁਹਾਡੇ ਚਿਹਰੇ ਤੇ ਕਾਂਤੀ ਆਊਗੀ। ਇਹਦੇ ਨਾਲ ਧਿਆਨ ਕਿਹੜੀਆਂ ਚੀਜ਼ਾਂ ਦਾ ਰੱਖਣਾ ਵੀ ਅਸੀਂ ਨੇ ਫਲਾਂ ਦਾ ਸੇਵਨ ਵੀ ਵੱਧ ਕਰਨਾ, ਪਾਣੀ ਜ਼ਿਆਦਾ ਪੀਣਾ। ਓਨੇ ਦਿਨ ਪਾਣੀ ਅਸੀਂ ਵੱਧ ਮਾਤਰਾ 'ਚ ਪੀਵਾਂਗੇ, ਪੀਵਾਂਗੇ ਥੋੜ੍ਹਾ ਥੋੜ੍ਹਾ ਕਰਕੇ। ਖੱਟੇ ਪਦਾਰਥ ਨਹੀਂ ਛਕਾਂਗੇ। ਹੁਣ ਖੱਟਾ ਕਈ ਵਾਰ ਆਮ ਹੀ ਸਵਾਲ ਹੁੰਦਾ ਸੰਗਤ ਦਾ ਵੀ ਵੈਦ ਜੀ ਦਹੀਂ ਦਾ ਕੀ ਕਰੀਏ? ਦਹੀਂ ਨੂੰ ਬੰਦ ਨਹੀਂ ਕਰਨਾ, ਜ਼ਿਆਦਾ ਖੱਟਾ ਨਾ ਹੋਵੇ, ਮਿੱਟੀ ਦੇ ਭਾਂਡੇ 'ਚ ਜਮਾ ਲਿਆ ਕਰੋ ਦਹੀਂ। ਉਹਦੇ 'ਚ 5, 7, 10 ਦਿਨ ਬਾਅਦ ਫਿਰ ਜਾਗ ਲਾਉਣ ਦੀ ਲੋੜ ਨਹੀਂ ਪੈਂਦੀ, ਕਿਉਂਕਿ ਓਨਾ ਕੁ ਅਬਜ਼ੌਰਬ ਕਰ ਲੈਂਦਾ। ਅਸੀਂ ਦੁੱਧ ਪਾਵਾਂਗੇ ਰਾਤ ਨੂੰ, ਉਹਦੇ 'ਚ ਸਵੇਰੇ ਦਹੀਂ ਜੰਮ ਜੂਗਾ, ਉਹ ਦਹੀਂ ਖਾ ਸਕਦੇ ਹਾਂ। ਦੁੱਧ ਦੇਸੀ ਗਾਂ ਦਾ ਮਿਲ ਜਾਵੇ ਫਿਰ ਤਾਂ ਸੋਨੇ ਤੇ ਸੁਹਾਗਾ ਹੋ ਜਾਊਗਾ। ਤੁਹਾਨੂੰ ਦੁਨੀਆ ਭਰ 'ਚ ਨਾ ਤਾਂ ਇਦਾਂ ਦਾ ਨੁਸਖਾ ਕਦੇ ਮਿਲਿਆ ਹੋਣਾ, ਨਾ ਇੰਨਾ ਆਰਾਮ ਦੇਣ ਵਾਲਾ ਨੁਸਖਾ ਮਿਲਿਆ ਹੋਊਗਾ।
ਬਿਨਾਂ ਲਾਲਚ ਤੋਂ।
ਬਿਨਾਂ ਲਾਲਚ ਤੋਂ ਮੈਂ ਇਹ ਉਹ ਨੁਸਖਾ ਦੱਸਿਆ ਜਿਹੜਾ ਮੇਰਾ ਪਰਸਨਲ ਨੁਸਖਾ ਆ, ਜਿਹੜਾ ਮਰੀਜ਼ਾਂ ਨੂੰ ਪਿਛਲੇ 20-25 ਸਾਲਾਂ ਤੋਂ ਅਸੀਂ ਨਿਰੰਤਰ ਦੇ ਰਹੇ ਹਾਂ। ਕਾਰਨ ਕੀ ਆ ਦੱਸਣ ਦਾ? ਵੀ ਲੋਕ ਭਟਕਣ ਨਾ ਯਾਰ। ਜਦੋਂ ਅਸੀਂ ਸੋਚ ਹੀ ਲਿਆ, ਇੱਕ ਦਿਮਾਗ 'ਚ ਇੱਥੇ ਗੱਲ ਫਿੱਟ ਕਰਤੀ ਮਹਾਰਾਜ ਨੇ ਵੀ ਸੇਵਾ ਕਰਨੀ ਆ, ਜੇ ਫੇਰ ਅਸੀਂ ਉਹਦੇ 'ਚ ਲਾਲਚ ਰੱਖ ਕੇ ਜਾਂ ਕੁਝ ਘੱਟ ਵੱਧ ਦੱਸ ਕੇ ਤੁਹਾਡੇ ਨਾਲ ਨਹੀਂ, ਫਿਰ ਅਸੀਂ ਆਯੁਰਵੇਦ ਨਾਲ ਧੋਖਾ ਕਰਾਂਗੇ, ਤੁਹਾਡੇ ਨਾਲ ਕੀ ਧੋਖਾ ਕਰ ਲਾਂਗੇ? ਤੁਸੀਂ ਤਾਂ ਦਵਾਈ ਲਿਆ ਕੇ ਬਣਾ ਲਓਗੇ, ਖਾ ਲਓਗੇ, ਨਹੀਂ ਆਰਾਮ ਆਊਗਾ ਤੁਸੀਂ ਹੋਰ ਵੀਡੀਓ ਦੇਖ ਲਓਗੇ ਕੋਈ, ਪਰ ਸਾਡੀ ਸੰਤੁਸ਼ਟੀ ਨਹੀਂ ਹੋਣੀ ਜੇ ਕੋਈ ਸਾਨੂੰ ਆ ਕੇ ਕਹਿ ਦੇਵੇ ਨਾ ਵੀ ਵੈਦ ਜੀ ਆਹ ਤੁਹਾਡਾ ਨੁਸਖਾ ਵਰਤਿਆ ਸੀ ਯਾਰ, ਗੱਲ ਨਹੀਂ ਬਣੀ। ਫਿਰ ਉੱਥੇ ਅੰਦਰੋਂ ਖਟਕਦਾ ਥੋੜ੍ਹਾ ਜਿਹਾ ਵੀ ਯਾਰ ਇੰਨੇ ਸਾਲ ਜਿਹੜੇ ਹੋ ਗਏ ਆਯੁਰਵੇਦ ਦੇ ਵਿੱਚ, ਫਿਰ ਇਹ ਚੀਜ਼ ਸੁਣਨ ਲਈ ਤਾਂ ਨਹੀਂ ਕੀਤਾ ਸੀ ਇਹ ਕੰਮ। ਜਿਹੜੀ ਸੰਗਤ ਜੁੜੀ ਹੋਈ ਆ ਉਹਨਾਂ ਨੂੰ ਪਤਾ ਸਾਡੇ ਸੁਭਾਅ ਬਾਰੇ, ਸਾਡੇ ਵਿਚਾਰਾਂ ਬਾਰੇ, ਜਾਂ ਜੋ ਅਸੀਂ ਕੰਮ ਕਰ ਰਹੇ ਹਾਂ ਕਿਸੇ ਦੇ ਸੈਟੀਸਫੈਕਸ਼ਨ ਲਈ ਨਹੀਂ ਕਰ ਰਹੇ, ਆਪਣੇ ਆਪ ਨੂੰ ਤਸੱਲੀ ਦੇਣ ਲਈ ਕੰਮ ਕਰ ਰਹੇ ਹਾਂ। ਹੁਣ ਉਹ ਮਹਾਰਾਜ ਨੇ ਬੜਾ ਸਕੂਨ ਬਖਸ਼ਿਆ ਇਸ ਕੰਮ ਦੇ ਵਿੱਚ। ਤੁਸੀਂ ਇਸ ਨੁਸਖੇ ਨੂੰ ਵਰਤੋ, ਪਰਹੇਜ਼ ਰੱਖੋ, ਸ਼ਰਾਬ ਨਹੀਂ ਪੀਣੀ, ਆਂਡਾ ਮੀਟ ਨਹੀਂ ਖਾਣਾ। ਦੂਜਾ ਚੀਜ਼ ਦੇਖੋ, ਇਹ ਬੇਨਤੀ ਆ ਤੁਹਾਨੂੰ, ਜਿਹਨੂੰ ਵੀ ਮੰਨਦੇ ਹੋ ਉਹਨੂੰ ਬੇਨਤੀ ਕਰਕੇ ਦਵਾਈ ਬਣਾਉਣੀ ਸ਼ੁਰੂ ਕਰਨੀ ਆ। ਉਹਦੇ ਚਰਨਾਂ 'ਚ 5-7 ਮਿੰਟ ਰੱਖ ਕੇ ਫੇਰ ਇਹ ਦਵਾਈ ਦਾ ਸੇਵਨ ਸ਼ੁਰੂ ਕਰਨਾ। ਉਹਨੂੰ ਕਹਿਣਾ, ਮਹਾਰਾਜ ਇੱਕ ਵੈਦ ਨੇ ਨੁਸਖਾ ਦੱਸਿਆ, ਤੇਰੇ ਓਟ ਆਸਰੇ ਨਾਲ ਸ਼ੁਰੂ ਕਰਨ ਲੱਗਿਆ, ਸ਼ਫਾ ਬਖਸ਼ ਦੇ। ਵਾ ਫਿਰ ਉਹਨੇ ਆਪ ਆ ਕੇ ਖੜ ਜਾਣਾ, ਫਿਰ ਮੈਨੂੰ ਬਾਹਲਾ ਕੁਝ ਕਹਿਣ ਦੀ ਲੋੜ ਨਹੀਂ ਪੈਣੀ। ਇੰਨੀਆਂ ਬੇਨਤੀਆਂ ਸਵੀਕਾਰ ਕਰਿਓ। ਧੰਨਵਾਦ।
ਵਿਸ਼ਵ ਪ੍ਰਸਿੱਧ Vaid Shiv Kumar ਸੂਦ, ਸਾਨੀਪੁਰ ਰੋਡ, ਸਰਹਿੰਦ। ਵਧੇਰੇ ਜਾਣਕਾਰੀ ਲਈ ਕਾਲ ਕਰੋ 99154 80877, 99154 80877।